ਗਿੰਬਲ ਪਿੱਛੇ ਕਰੋ ਭਾਜੀ ਕੈਸੀ ਗੱਲ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਦਾ ਭਾਰਤ ਤੇ ਮੈਂ ਦਲਜੀਤ ਅਜਨੋਹਾ। ਦੋਸਤੋ, ਅੱਜ ਅਸੀਂ ਹੁਸ਼ਿਆਰਪੁਰ ਦੇ ਵਿੱਚ ਫਿੱਟ ਬਾਈਕਰ ਕਲੱਬ ਦੇ ਪ੍ਰਬੰਧਕ ਜਿਹੜੇ ਪ- ਪ੍ਰਧਾਨ ਨੇ ਸ- ਪਰਮਜੀਤ ਸਿੰਘ ਸਚਦੇਵਾ ਜੀ, ਉਹਨਾਂ ਦੇ ਨਾਲ ਗੱਲ ਕਰਦੇ ਹਾਂ। ਉਹਨਾਂ ਵੱਲੋਂ ਇੱਕ ਸਾਈਕਲੋਥਾਨ ਜਿਹੜੀ ਆ ਕਰਵਾਈ ਜਾ ਰਹੀ ਹੈ। ਇਹ ਸਾਈਕਲੋਥਾਨ ਕਦੋਂ ਕਰਵਾਈ ਜਾ ਰਹੀ ਹੈ, ਇਹਦਾ ਰੂਟ ਕੀ ਹੈ ਔਰ ਇਹਦੇ ਵਿੱਚ ਕਿੰਨੇ ਪਾਰਟੀਸਪੇਟ ਕਿਵੇਂ ਕਰਨਾ, ਉਹਦਾ ਪ੍ਰੋਸੈਸ ਕੀ ਆ, ਇਹਨੇ ਸਾਰੇ ਸਵਾਲਾਤ ਨੂੰ ਲੈ ਕੇ ਅਸੀਂ ਸਚਦੇਵਾ ਜੀ ਦੇ ਨਾਲ ਗੱਲ ਕਰਾਂਗੇ ਵੀ ਇਹਦਾ ਮੋਟਿਵ ਕੀ ਆ। ਸੋ ਸਰ, ਤੁਹਾਡਾ ਸਵਾਗਤ ਹੈ ਜੀ ਦਾ ਭਾਰਤ ਜੀ।
ਬਹੁਤ ਬਹੁਤ ਸ਼ੁਕਰੀਆ ਜਨੋਆ ਜੀ।
ਇਹ ਸਰ, ਜਿਹੜੀ ਸਾਈਕਲੋਥਾਨ ਤੁਸੀਂ ਕਰਵਾ ਰਹੇ ਹੋ, ਇਹ ਕਦੋਂ ਤੋਂ ਕਰਵਾ ਰਹੇ ਹੋ ਔਰ ਕੀ ਇਹਦਾ ਮੋਟਿਵ ਹੈ ਔਰ ਕੀ ਇਹਦਾ ਰੂਟ ਹੈ?
ਦੇਖੋ, ਇਹ ਫਿੱਟ ਬਾਈਕਰ ਕਲੱਬ ਪਿਛਲੇ ਸਮੇਂ ਤੁਹਾਨੂੰ ਵੀ ਪਤਾ ਵੀ ਪਹਿਲਾਂ ਵੀ ਆਪਾਂ ਸਾਈਕਲੋਥੌਨ ਹਰ ਸਾਲ ਕਰਾਉਂਦੇ ਆ।
ਜੀ।
ਇੱਕ ਅਸੀਂ ਕਰਾਉਂਦੇ ਆ ਇੱਥੇ ਲੋਕਲ ਹੁਸ਼ਿਆਰਪੁਰ ਵਾਲੇ ਤੇ ਦੂਸਰੀ ਅਸੀਂ ਕਰਾਉਂਦੇ ਹਾਂ ਪੂਰੇ ਇੰਡੀਆ ਤੋਂ ਜਿੱਥੇ ਰਾਈਡਰਸ ਆਉਂਦੇ।
ਜੀ।
ਤੇ ਹੁਣ ਇਸ ਵਾਰੀ ਜਿਹੜੀ ਅਸੀਂ ਕਰਵਾਉਣ ਜਾ ਰਹੇ ਹਾਂ, ਦਸ ਨਵੰਬਰ ਦੋ ਹਜ਼ਾਰ ਚੌਵੀ ਨੂੰ ਲਾਜਵੰਤੀ ਸਟੇਡੀਅਮ ਹੋਏਗੀ ਇਹ ਸਚਦੇਵਾ ਸਟਾਕਸ ਹੁਸ਼ਿਆਰਪੁਰ ਸਾਈਕਲੋਥੌਨ ਸੀਜ਼ਨ ਚਾਰ।
ਜੀ।
ਸੀਜ਼ਨ ਚਾਰ ਇਹ ਵੀ ਜਿਹੜੀ ਪਿਛਲੀ ਵਾਰੀ ਅਸੀਂ ਕਰਵਾਈ ਸੀ ਜੂਨੀਅਰ, ਜਿਹੜੀ ਲਾਜਵੰਤੀ ਕਰਾਈ ਸੀ ਪਹਿਲੀ ਅਕਤੂਬਰ ਦੋ ਹਜ਼ਾਰ ਤੇਈ ਨੂੰ, ਜਿਹਦੇ 'ਚ ਲਗਭਗ ਚਾਰ ਹਜ਼ਾਰ ਦੇ ਕਰੀਬ ਪਾਰਟਿਸਪੈਂਟ ਨੇ ਹਿੱਸਾ ਲਿਆ ਸੀਗਾ।
ਜੀ।
ਔਰ ਇਸ ਵਾਰੀ ਹੁਸ਼ਿਆਰਪੁਰ ਵਾਲੇ Guinness Book of World Records ਔਰ ਲਿਮਕਾ ਬੁੱਕ ਆਫ ਵਰਲਡ ਰਿਕਾਰਡ ਜਿਹੜੀ ਹੈਗੀ ਆ ਉਹਨਾਂ ਦੀ, ਉਹਦੇ 'ਚ ਆਪਣਾ ਨਾਮ ਦਰਜ ਕਰਵਾਉਣ ਜਾ ਰਹੇ ਆ।
ਜੀ।
ਇਹ ਜਿਹੜੀ ਹੁਸ਼ਿਆਰਪੁਰ ਸਾਈਕਲੋਥੌਨ ਹੋਣ ਜਾ ਰਹੀ ਹੈ, ਇਹਦੇ ਵਿੱਚ ਇੰਡੀਆ ਦਾ ਬਿਗੇਸਟ ਇਵੈਂਟ ਹੋਣ ਜਾ ਰਿਹਾ। ਔਰ ਮੈਨੂੰ ਦੱਸਦੇ ਬੜੀ ਖੁਸ਼ੀ ਹੈ, ਇਸ ਵਾਰੀ ਅਸੀਂ ਜਿਹੜਾ ਟਾਰਗੇਟ ਹੈ ਤਕਰੀਬਨ ਦਸ ਹਜ਼ਾਰ ਪਾਰਟੀਸਪੈਂਟ ਤੋਂ ਲੈ ਕੇ ਚੱਲੇ ਹਾਂ, ਜਿਹਦੇ 'ਚ ਚਾਰ ਸਾਲ ਤੋਂ ਉੱਪਰ ਦੇ ਕੋਈ ਵੀ ਜਿਹੜਾ ਹੈ, ਚਾਹੇ ਉਹ ਸਟੂਡੈਂਟ ਹੈ, ਕਾਲਜ ਜਾਂਦਾ ਹੈ, ਸਕੂਲ ਜਾਂਦਾ ਹੈ, ਬਿਜ਼ਨਸਮੈਨ ਹੈ, ਸਰਵਿਸ ਕਲਾਸ ਹੈ, ਡਾਕਟਰ ਹੈ, ਇੰਜੀਨੀਅਰ ਹੈ, ਐਡਵੋਕੇਟ ਹੈ, ਪੱਤਰਕਾਰ ਹੈ, ਹਰ ਕੋਈ ਬੰਦੇ ਨੂੰ ਅਸੀਂ ਇਨਵੀਟੇਸ਼ਨ ਦੇ ਰਹੇ ਹਾਂ ਇਹਦੇ ਵਿੱਚ ਪਾਰਟਿਸਿਪੇਟ ਕਰਨ ਦਾ ਔਰ ਇਤਿਹਾਸ ਦਾ ਇੱਕ ਹਿੱਸਾ ਬਣਨ ਦਾ।
ਜੀ।
ਵੀ ਹੁਸ਼ਿਆਰਪੁਰ ਵਰਗਾ ਸ਼ਹਿਰ, ਜੇ ਅਸੀਂ ਕੰਪੈਰੀਜ਼ਨ ਕਰੀਏ ਬੰਬੇ ਨਾਲ, ਦਿੱਲੀ ਨਾਲ ਜਾਂ ਵੱਡੇ ਸ਼ਹਿਰਾਂ ਨਾਲ, ਤਾਂ ਹੁਸ਼ਿਆਰਪੁਰ ਇੱਕ ਪਿੰਡ ਆ, ਪੋਪੂਲੇਸ਼ਨ ਪੱਖੋਂ ਵੀ ਤੇ ਵਿਕਾਸ ਦੇ ਪੱਖੋਂ ਵੀ।
ਜੀ।
ਔਰ ਛੋਟੇ ਸ਼ਹਿਰ ਦੇ ਵਿੱਚ ਐਡਾ ਵੱਡਾ ਸਾਈਕਲਿੰਗ ਇਵੈਂਟ ਕਰਾਉਣਾ, ਇੰਡੀਆ ਦਾ ਸਭ ਤੋਂ ਵੱਡਾ, ਇਹ ਬਹੁਤ ਮਾਇਨੇ ਦੀ ਗੱਲ ਹੈ। ਔਰ ਦਸ ਨਵੰਬਰ ਨੂੰ ਹੁਸ਼ਿਆਰਪੁਰ ਵਾਸੀਆਂ ਨੇ ਆਪਣੇ ਆਪ ਨੂੰ ਪ੍ਰੂਵ ਕਰਕੇ ਦਿਖਾ ਦੇਣਾ ਵੀ ਇਹ ਹੁਸ਼ਿਆਰਪੁਰ ਵਾਲੇ ਕਿਸੇ ਤੋਂ ਘੱਟ ਨਹੀਂ ਹੈਗੇ। ਔਰ ਜਿਹੜਾ ਅਜੇ ਤੱਕ ਦਾ ਮੈਂ ਗੂਗਲ ਤੇ ਸਰਚ ਮਾਰ ਕੇ ਦੇਖਿਆ, ਸਭ ਤੋਂ ਵੱਡਾ ਇਵੈਂਟ ਤਕਰੀਬਨ ਛੇ ਸਾਢੇ ਛੇ ਹਜ਼ਾਰ ਜਿਹੜੇ ਪਾਰਟਿਸਪੈਂਟਸ ਹੈਗੇ ਆ, ਨਾਗਪੁਰ ਇੱਕ ਇਵੈਂਟ ਹੋਇਆ ਸੀ ਉਹਦੀ ਹੈ।
ਜੀ।
ਤੇ ਅਸੀਂ ਇਸ ਇਵੈਂਟ ਦੇ ਵਿੱਚ ਟਾਰਗੇਟ ਲੈ ਕੇ ਚੱਲੇ ਹਾਂ ਵੀ ਦਸ ਹਜ਼ਾਰ ਤੋਂ ਵੱਧ ਜਿਹੜੇ ਪਾਰਟਿਸਪੈਂਟ ਇਹ 'ਚ ਪਾਰਟਿਸਪੇਟ ਕਰਨ, ਜਿਹਦੇ 'ਚ ਦੋ ਗਰੁੱਪ ਬਣਾਵਾਂਗੇ ਅਸੀਂ, ਦਸ ਸਾਲ ਤੋਂ ਛੋਟੇ ਬੱਚਿਆਂ ਦਾ ਵੱਖਰਾ ਔਰ ਦਸ ਸਾਲ ਤੋਂ ਵੱਡਿਆਂ ਦਾ ਵੱਖਰਾ। ਜਿਹੜੇ ਛੋਟੇ ਬੱਚੇ ਨੇ ਦਸ ਸਾਲ ਤੋਂ ਛੋਟੇ, ਚਾਰ ਸਾਲ ਤੋਂ ਦਸ ਸਾਲ ਦੇ, ਉਹਨਾਂ ਦਾ ਇਵੈਂਟ ਸਿਰਫ ਚਾਰ ਕਿਲੋਮੀਟਰ ਦਾ ਹੀ ਹੋਏਗਾ।
ਜੀ।
ਤੇ ਬਾਕੀਆਂ ਦਾ ਜਿਹੜਾ ਤਕਰੀਬਨ ਜੋ ਲਾਸਟ ਈਅਰ ਅਸੀਂ ਇਵੈਂਟ ਰੱਖਿਆ ਸੀ ਸੋਲਾਂ ਕਿਲੋਮੀਟਰ, ਉਹ ਤਕਰੀਬਨ ਓਨਾ ਹੀ ਰਹਿਣਾ ਤਕਰੀਬਨ ਮੋਟੇ ਮੋਟੇ ਤੌਰ ਤੇ।
ਤੇ ਸਰ, ਇਹਦੇ ਸਟਾਰਟਿੰਗ ਜਿਹੜੀ ਹੈ ਤੁਸੀਂ ਲਾਜਵੰਤੀ ਤੋਂ ਕਿਹੜੇ ਰੂਟ ਤੋਂ ਕਿੱਥੇ ਕਿੱਥੇ ਜਿਹੜਾ ਜਾਣਾ ਹੈ ਤੇ ਜਿਹੜਾ ਵਾਪਸ ਆਉਣ ਦਾ ਜਿਹੜਾ ਸੋਲਾਂ ਕਿਲੋਮੀਟਰ?
ਇਹ ਰੂਟ ਤਾਂ ਅਜੇ ਅਸੀਂ ਐਡਮਿਨਿਸਟ੍ਰੇਸ਼ਨ ਨਾਲ ਸਲਾਹ ਕਰਕੇ ਹੀ ਸਾਰਾ ਕਰਾਂਗੇ, ਟ੍ਰੈਫਿਕ ਪੁਲਿਸ ਨੂੰ ਵੀ ਨਾਲ ਇਨਵੋਲਵ ਕਰਾਂਗੇ, ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ। ਤੇ ਲਾਸਟ ਈਅਰ ਜਿਹੜਾ ਅਸੀਂ ਕਰਾਇਆ ਸੀ ਰੂਟ ਸਾਡਾ ਉਹੀ ਰਹੇਗਾ ਵੀ ਲਾਜਵੰਤੀ ਸਟੇਡੀਅਮ ਤੋਂ ਨਿਕਲ ਕੇ ਬਾਹਰ ਉੱਥੋਂ ਟਾਂਡਾ ਬਾਈਪਾਸ, ਟਾਂਡਾ ਬਾਈਪਾਸ ਤੋਂ ਆਪਾਂ ਇੱਧਰੋਂ ਭਗਵਾਨ ਵਾਲਮੀਕ ਦੀ ਜਿਹੜੀ ਇੱਥੇ ਮੂਰਤੀ ਹੈ ਉੱਥੋਂ, ਤੇ ਉੱਧਰੋਂ ਮਹਾਵੀਰ ਪੁਲ ਤੋਂ ਰਾਈਟ ਟਰਨ ਹੋ ਕੇ ਤੇ ਵਾਪਸ ਘੁੰਮ ਕੇ ਫਿਰ ਲਾਜਵੰਤੀ ਉਹਦੀ ਸਮਾਪਤੀ ਹੋਣੀ ਹੈ। ਇਹ ਹੈਗਾ ਛੋਟੇ ਬੱਚਿਆਂ ਦਾ ਜਿਹੜਾ, ਤੇ ਜਿਹੜੇ ਵੱਡੇ ਆ ਉਹਨਾਂ ਦਾ ਪੂਰਾ ਸ਼ਹਿਰ ਦੇ ਵਿੱਚ ਵੀ ਅਲੱਗ-ਅਲੱਗ ਰੂਟ ਜਿਹੜੇ ਹੈਗੇ ਆ ਉਹ ਨਾਲ ਇਨਵੋਲਵ ਹੈ।
ਜੀ।
ਤਕਰੀਬਨ ਸੋਲਾਂ ਕਿਲੋਮੀਟਰ ਦਾ ਇੱਥੋਂ ਜਾਂਦੇ ਰਸਤੇ 'ਚ ਰਿਫਰੈਸ਼ਮੈਂਟ ਦਾ ਵੀ ਪ੍ਰਬੰਧ ਕੀਤਾ ਜਾਏਗਾ। ਔਰ ਇਸ ਵਾਰੀ ਅਸੀਂ ਕੀ ਕਰ ਰਹੇ ਹਾਂ ਵੀ ਕਿਉਂਕਿ ਜਿਹੜੀ ਲਿਮਕਾ ਬੁੱਕ ਆਫ ਰਿਕਾਰਡ ਔਰ ਗਿਨੀਜ਼ ਵਾਲਿਆਂ ਦਾ ਬੇਸਿਕ ਰਿਕੁਆਇਰਮੈਂਟ ਹੁੰਦੀ ਹੈ ਉਹਨਾਂ ਦੀ ਵੀ ਜਿਹੜਾ ਡਾਟਾ ਉਹਨੂੰ ਆਡਿਟ ਕਰਨਾ, ਵੀ ਜਿੰਨੇ ਅਸੀਂ ਕਲੇਮ ਕਰ ਰਹੇ ਹਾਂ ਓਨੇ ਪਾਰਟਿਸਪੈਂਟ ਹੈ ਵੀ ਕਿ ਨਹੀਂ ਹੈ, ਉਹਦੀ ਵੈਰੀਫਿਕੇਸ਼ਨ ਕਿੱਦਾਂ ਹੋਊਗੀ।
ਓਕੇ ਜੀ, ਹੈ ਜੀ,
ਉਹਦੇ ਲਈ ਅਸੀਂ ਇੱਕ ਨੋਮੀਨਲ ਜਿਹੀ ਜਿਹੜੀ ਰਜਿਸਟ੍ਰੇਸ਼ਨ ਫੀਸ ਅਸੀਂ ਪੱਚੀ ਰੁਪਏ ਰੱਖੀ ਹੈ, ਜਿਹਦੇ ਵਿੱਚ ਅਸੀਂ ਜਿੰਨੇ ਵੀ ਕਲੈਕਸ਼ਨ ਕਰਾਂਗੇ, ਜਿਹੜਾ ਵੀ ਬੱਚੇ ਨੇ, ਜਿੰਨੇ ਵੀ ਪਾਰਟਿਸਪੈਂਟ ਨੇ ਕਰਨਾ, ਉਹਨੂੰ ਸਿਰਫ ਪੱਚੀ ਰੁਪਏ ਦੇਣੇ ਪੈਣਗੇ।
ਓਕੇ
ਔਰ ਪੱਚੀ ਰੁਪਏ ਦੇ ਬਦਲੇ ਅਸੀਂ ਉਹਨੂੰ ਦੇ ਕੀ ਰਹੇ ਹਾਂ?
ਜੀ,
ਇੱਕ ਟੀ-ਸ਼ਰਟ ਟੌਪ ਕਲਾਸ ਦੀ, ਹਰ ਇੱਕ ਪਾਰਟਿਸਪੈਂਟ ਨੂੰ, ਫਿਨਿਸ਼ਰ ਨੂੰ ਮੈਡਲ ਔਰ ਸਰਟੀਫਿਕੇਟ, ਸਵੇਰੇ ਰਿਫਰੈਸ਼ਮੈਂਟ ਸਟਾਰਟਿੰਗ ਤੇ ਵੀ ਔਰ ਔਨ ਦਾ ਵੇ ਰਸਤੇ 'ਚ ਵੀ ਰਿਫਰੈਸ਼ਮੈਂਟ ਦਾ ਵੀ ਪੂਰਾ ਪ੍ਰਬੰਧ ਕੀਤਾ ਜਾਊਗਾ।
ਜੀ।
ਔਰ ਜਿੰਨੀ ਵੀ ਸਾਡੀ ਫੀ ਕਲੈਕਟ ਹੋਊਗੀ ਉਹ ਚੋਂ ਅਸੀਂ ਇੱਕ ਰੁਪਈਆ ਵੀ ਫਿੱਟ ਬਾਈਕਰ ਕਲੱਬ ਆਪਣੇ ਕੋਲ ਨਹੀਂ ਰੱਖੂਗਾ। ਜਿੰਨਾ ਪੈਸਾ ਇਕੱਠਾ ਹੋਇਆ ਉਹ ਸਾਰਾ ਦਾ ਸਾਰਾ J S S Asha Kiran special school, ਜਿਹੜਾ ਮੰਦਬੁੱਧੀ ਬੱਚਿਆਂ ਦਾ ਸਕੂਲ ਜਹਾਨ ਖੇਲਾਂ ਚੱਲ ਰਿਹਾ, ਇਹ ਸਾਰਾ ਪੈਸਾ ਉਹ ਸਕੂਲ ਨੂੰ ਡੋਨੇਟ ਕੀਤਾ ਜਾਏਗਾ।
ਐ ਸਰ, ਜਿਵੇਂ ਦਸ ਹਜ਼ਾਰ ਪਾਰਟੀਸਪੈਂਟ ਨੇ ਵੱਧ ਦੀ ਗੱਲ ਕੀਤੀ ਹੈ ਤੁਸੀਂ, ਇਹਦੇ ਲਈ ਸੁਰੱਖਿਆ ਵਿਵਸਥਾ ਨੂੰ ਲੈ ਕੇ ਵੀ ਤੁਹਾਨੂੰ ਕੋਸ਼ਿਸ਼ ਹੈ, ਜਿਵੇਂ ਤੁਸੀਂ ਦੱਸਿਆ ਸਿਵਲ ਪ੍ਰਸ਼ਾਸਨ ਜਾਂ ਪੁਲਿਸ ਪ੍ਰਸ਼ਾਸਨ ਨਾਲ ਵੀ ਗੱਲ ਕਰਨੀ ਪਊ, ਇਹਦੇ ਲਈ ਸੁਰੱਖਿਆ ਪ੍ਰਬੰਧ। ਇਹ ਦੂਸਰਾ ਜਿਹੜਾ ਸਾਈਕਲ ਦੀ ਗੱਲ ਆ, ਜਿਹੜਾ ਸਾਈਕਲੋਥਾਨ ਦੇ ਵਿੱਚ ਸਾਈਕਲ ਕਿਵੇਂ ਕਿਸ ਤਰ੍ਹਾਂ ਪ੍ਰੋਵਾਈਡ ਕਰੋ ਜਾਂ ਆਪਣਾ ਪਾਰਟੀਸਪੈਂਟ ਲੈ ਕੇ?
ਪਾਰਟਿਸਪੈਂਟ ਨੇ ਸਾਈਕਲ ਆਪਣਾ ਹੀ ਲੈ ਕੇ ਆਉਣਾ।
ਜੀ
ਇਸੇ ਕਰਕੇ ਵੀ ਜਿੱਦਾਂ ਤੁਸੀਂ ਮੈਰਾਥਨ ਵਗੈਰਾ ਕਰਾਉਂਦੇ ਆ ਜਾਂ ਆਪਾਂ ਪੰਜ ਕਿਲੋਮੀਟਰ ਹਾਫ ਮੈਰਾਥਨ ਦਾ ਇਵੈਂਟ ਕਰਾਉਂਦੇ ਆ, ਉਹਦੇ 'ਚ ਤਾਂ ਬੰਦੇ ਨੇ ਆਪ ਹੀ ਆਉਣਾ ਹੁੰਦਾ ਤੇ ਉਹਦੇ 'ਚ ਗੈਦਰਿੰਗ ਹੋ ਜਾਂਦੀ ਹੈ।
ਜੀ।
ਲੇਕਿਨ ਜਦੋਂ ਆਪਾਂ ਸਾਈਕਲ ਦੇ ਨਾਲ ਇਨਵੋਲਵ ਕਰਦੇ ਆ ਤਾਂ ਉਹਦੇ ਵਿੱਚ ਹਰ ਇੱਕ ਬੰਦੇ ਕੋਲ ਆਪਣਾ ਆਪਣਾ ਸਾਈਕਲ ਹੋਣਾ ਚਾਹੀਦਾ। ਇਸ ਕਰਕੇ ਜਿਹੜੀ ਆ ਐਡਾ ਵੱਡਾ ਇਵੈਂਟ ਜੇ ਵੀ ਆਪਾਂ ਕਿਤੇ ਵੀ ਕਰਾਉਂਦੇ ਆ ਤਾਂ ਉੱਥੇ ਇੰਨੀ ਵੱਡੀ ਗੈਦਰਿੰਗ ਨਹੀਂ ਹੋ ਪਾਉਂਦੀ। ਲੇਕਿਨ ਮੈਨੂੰ ਮਾਣ ਹੈ ਹੁਸ਼ਿਆਰਪੁਰ ਦੇ ਉੱਤੇ ਵੀ ਜਿੰਨਾ ਸਾਈਕਲਿੰਗ ਦਾ ਲੋਕਾਂ ਦਾ ਰੁਝਾਨ ਇਸ ਵੇਲੇ ਹੁਸ਼ਿਆਰਪੁਰ 'ਚ ਹੈਗਾ, ਹੋਰ ਪੰਜਾਬ 'ਚ ਤਾਂ ਕੀ ਇੰਡੀਆ 'ਚ ਵੀ ਬਹੁਤ ਸਾਰੇ ਐਸੇ ਸ਼ਹਿਰ ਹੈਗੇ ਆ ਵੱਡੇ ਵੱਡੇ ਜਿੱਥੇ ਓਨਾ ਚਲਨ ਨਹੀਂ ਹੈਗਾ ਜਿੰਨਾ ਸਾਡਾ ਹੁਸ਼ਿਆਰਪੁਰ ਇੱਥੇ ਸਾਈਕਲਿੰਗ ਦਾ ਚਲਨ ਹੈਗਾ।
ਤੇ ਸਰ, ਸੁਰੱਖਿਆ ਵਿਵਸਥਾ ਨੂੰ ਲੈ ਕੇ ਕਿਸ ਤਰ੍ਹਾਂ ਉਸ ਦਿਨ ਸੇਮ ਡੇ ਜਿਹੜਾ ਤੁਸੀਂ ਦੱਸੀ ਇਹ ਗੱਲ, ਉਸ ਦਿਨ ਦਸ ਨਵੰਬਰ ਨੂੰ ਜਿਹੜਾ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਜਾਣਗੇ?
ਉਹਦੇ ਵਿੱਚ ਅਸੀਂ ਸਿਵਲ ਸਰਜਨ, ਜ਼ਿਲ੍ਹਾ ਪ੍ਰਸ਼ਾਸਨ ਨਾਲ ਲਵਾਂਗੇ, ਉਸ ਤੋਂ ਇਲਾਵਾ ਟ੍ਰੈਫਿਕ ਪੁਲਿਸ, ਸਾਰਾ ਵੀ ਐਡਮਿਨਿਸਟ੍ਰੇਸ਼ਨ ਨੇ ਸਾਨੂੰ ਲਾਸਟ ਈਅਰ ਵੀ ਜਦੋਂ ਅਸੀਂ ਇਵੈਂਟ ਕਰਾਇਆ ਸੀ, ਮੈਡਮ ਕੋਮਲ ਮਿੱਤਲ ਡੀਸੀ ਜਿਹੜੇ ਡਿਪਟੀ ਕਮਿਸ਼ਨਰ ਨੇ, ਉਹਨਾਂ ਨੇ ਸਾਨੂੰ ਔਰ ਪੂਰੇ ਪ੍ਰਸ਼ਾਸਨ ਨੇ ਸਾਨੂੰ ਪੂਰੀ ਪੂਰੀ ਕੋਆਪਰੇਸ਼ਨ ਦਿੱਤੀ ਸੀ ਔਰ ਇਸ ਵਾਰ ਵੀ ਸਾਨੂੰ ਪੂਰੀ ਉਮੀਦ ਹੈ ਵੀ ਪ੍ਰਸ਼ਾਸਨ ਵੱਲੋਂ ਸਾਨੂੰ ਪੂਰਾ ਸਹਿਯੋਗ ਮਿਲੂਗਾ। ਔਰ ਮੈਂ ਦੱਸਣਾ ਚਾਹੁੰਦਾ ਵੀ ਇਹਦੀ ਜਿਹੜੀ ਰਜਿਸਟ੍ਰੇਸ਼ਨ ਹੈ ਉਹ ਆਨਲਾਈਨ ਸਾਰੀ ਹੋਏਗੀ ਟੋਟਲੀ।
ਜੀ।
ਉਹ ਅਸੀਂ ਮੰਡੇ ਨੂੰ ਪੰਦਰਾਂ ਤਰੀਕ ਤੋਂ ਅਸੀਂ ਇਹਦੀ ਰਜਿਸਟ੍ਰੇਸ਼ਨ ਜਿਹੜੀ ਆ ਉਹ ਸਟਾਰਟ ਕਰਨ ਜਾ ਰਹੇ।
ਸਰ, ਹੋਰ ਕੋਈ ਗੱਲ ਜਿਹੜੀ ਸਾਈਕਲੋਥਾਨ ਨੂੰ ਲੈ ਕੇ ਕਹਿਣੀ, ਜਿਹੜੀ ਅਸੀਂ ਪੁੱਛਣੀ ਰਹਿ ਗਏ, ਤੁਸੀਂ ਦੱਸਣਾ ਚਾਹੁੰਦੇ ਹੋ ਜਿਹੜੇ ਪਾਰਟੀਸਪੈਂਟਸ ਆ ਜਾਂ ਹੋਰ ਲੋਕ ਆ ਜਿਹੜੇ?
ਮੈਂ ਇਹ ਤੁਹਾਡੇ ਮੀਡੀਆ ਦੇ ਮਾਧਿਅਮ ਇਹੀ ਕਹਿਣਾ ਚਾਹੁੰਦਾ ਵੀ ਜਿਹੜਾ ਵੱਧ ਤੋਂ ਵੱਧ ਲੋਕ ਜਿਹੜੇ ਸ਼ਹਿਰ ਤੇ ਵਾਸੀ ਹੈਗੇ ਆ ਉਹ ਇਸ ਇਵੈਂਟ 'ਚ ਇੱਥੇ ਪਾਰਟਿਸਿਪੇਟ ਕਰਨ ਔਰ ਇੱਕ ਇਤਿਹਾਸ ਦਾ ਹਿੱਸਾ ਬਣਨ ਵੀ ਹੁਸ਼ਿਆਰਪੁਰ ਵਾਸੀ ਵੀ ਜਿਹੜੇ ਆ Guinness Book of Record, Limca record book of record ਦੇ ਵਿੱਚ ਆਪਣਾ ਨਾਮ ਦਰਜ ਕਰਵਾਉਣ। ਤੇ ਸਾਰਿਆਂ ਨੂੰ ਅਪੀਲ ਹੈ ਵੀ ਇਸ ਇਤਿਹਾਸ ਦਾ ਹਿੱਸਾ ਬਣਨ ਔਰ ਤੁਹਾਡੇ ਥਰੂ ਇਹ ਸਾਰੇ ਸ਼ਹਿਰ ਤੱਕ ਇਹ ਮੈਸੇਜ ਪਹੁੰਚੇ ਵੀ ਵੱਧ ਤੋਂ ਵੱਧ ਲੋਕ ਇਹਦੇ ਵਿੱਚ ਪਾਰਟਿਸਿਪੇਟ ਕਰਨ।
ਹਾਂ, ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਇਹ ਸਨ ਸਰਦਾਰ ਪਰਮਜੀਤ ਸਿੰਘ ਜੀ ਸਚਦੇਵਾ, ਜਿਹੜੇ ਅਕਸਰ ਸਮੇਂ-ਸਮੇਂ ਤੇ ਫਿੱਟ ਬਾਈਕਰ ਕਲੱਬ ਦੇ ਨਾਲ ਨਾਲ ਹੋਰ ਜਿਹੜੀਆਂ ਸਹਿਯੋਗੀ ਜਥੇਬੰਦੀਆਂ ਨਾਲ ਲਾ ਕੇ ਹੋਰ ਵੀ ਜਨਹਿਤ ਦੇ ਕੰਮ ਕਰਦੇ ਰਹਿੰਦੇ ਆ ਤੇ ਨਾਲ ਦੀ ਨਾਲ ਪਿਛਲੇ ਸਮੇਂ ਹੁਸ਼ਿਆਰਪੁਰ ਨੂੰ ਸੋਹਣਾ ਬਣਾਉਣ ਲਈ, ਵਧੀਆ ਬਣਾਉਣ ਲਈ, ਦਿੱਖ ਵਧੀਆ ਬਣਾਉਣ ਲਈ ਵੀ ਪਿੱਛੇ ਐਫਰਟਸ ਕੀਤੇ। ਹੁਣ ਫਿਰ ਇਹਨਾਂ ਨੇ ਜਿਹੜੀ ਆ ਦੱਸੀ ਹੈ ਗੱਲਬਾਤ, ਸਾਈਕਲੋਥਾਨ ਕਰਵਾ ਰਹੇ ਆ, ਚਾਹੇ ਲਿਮਕਾ ਬੁੱਕ ਹੋਵੇ, ਚਾਹੇ ਗਿਨੀਜ਼ ਬੁੱਕ ਰਿਕਾਰਡ ਵਾਸਤੇ ਉਹਨਾਂ ਨੇ ਐਫਰਟਸ ਕਰ ਰਹੇ ਆ ਔਰ ਉਹਨਾਂ ਨੇ ਅਪੀਲ ਵੀ ਕੀਤੀ ਆ ਵੱਧ ਤੋਂ ਵੱਧ ਪਾਰਟਿਸਪੈਂਟ ਇਸ ਸਾਈਕਲੋਥਾਨ ਦੇ ਵਿੱਚ ਲੈਣ ਤਾਂ ਕਿ ਜਿਹੜਾ ਨਵਾਂ ਇਤਿਹਾਸ ਸਿਰਜਿਆ ਜਾ ਰਿਹਾ ਹੁਸ਼ਿਆਰਪੁਰ 'ਚ ਉਹਨਾਂ ਦੀ ਵੀ ਸ਼ਮੂਲੀਅਤ ਹੋ ਸਕੇ। ਹੁਸ਼ਿਆਰਪੁਰ ਤੋਂ ਦਾ ਭਾਰਤ ਲਈ ਦਲਜੀਤ ਅਜਨੋਹਾ। ਬਹੁਤ ਬਹੁਤ ਧੰਨਵਾਦ sir, thank you ਜੀ, thank you very much.